ਮੈਂ ਵਿਖਾਪੁਰ ਦੇ ਯਾਰ ਕੋਈ ਰੌਲਾ ਨਹੀਂ ਹੈ ਮੈਂ ਆਪਣੇ ਘਰ ਨਹੀਂ ਗਿਆ ਕਿ ਤੁਸੀਂ ਤਾਂ ਆ ਗਏ ਮੈਂ ਮੈਂ ਆਰਾਮ ਕਰਾਂਗਾ ਉਹ ਬੰਦ ਕਰਕੇ ਕਿਉਂ ਚੱਲਦਾ ਅੱਜ ਇੰਡੀਅਨ ਹਾਕੀ ਨੂੰ ਰਜਿਸਟਰਡ ਹੋਏ ਪੂਰਾ 100 ਸਾਲ ਹੋ ਗਿਆ ਔਰ ਹਾਕੀ ਪੰਜਾਬ ਤੇ ਰਾਉਂਡ ਗਲਾਸ ਜਿਹੜੀ ਆ ਉਹ ਇਕੱਠੇ ਹੋ ਕੇ ਅੱਜ ਸੈਲੀਬ੍ਰੇਸ਼ਨ ਕਰ ਰਹੀ ਆ ਮਠਾਪੁਰ ਹਾਕੀ ਸਟੇਡੀਅਮ ਦੇ ਵਿੱਚ ਜਿੱਥੋਂ ਕਿ ਬਹੁਤ ਬੱਚਿਆਂ ਦੀ ਕੰਟਰੀਬਿਊਸ਼ਨ ਜਿਹੜੀ ਆ ਪੰਜਾਬ ਨੇ ਲਗਭਗ ਹਿੰਦੁਸਤਾਨ ਨੂੰ 70 ਤੋਂ 80% ਜਿਹੜੀ ਕੰਟਰੀਬਿਊਸ਼ਨ ਹੈ ਉਹ ਪੰਜਾਬ ਦੀ ਹੈਗੀ ਔਰ ਮੈਂ ਜਿੱਥੇ ਇੰਡੀਅਨ ਹਾਕੀ ਨੂੰ ਮੁਬਾਰਕਬਾਦ ਦਿੰਨਾ ਉੱਥੇ ਹਾਕੀ ਪੰਜਾਬ ਤੇ ਰਾਊਂਡ ਗਲਾਸ ਨੂੰ ਕਿਉਂਕਿ ਇਹਨਾਂ ਨੇ ਇਹਨੂੰ ਟੇਕ ਅਪ ਕਰਕੇ ਤੇ ਇੱਕ ਬਹੁਤ ਵਧੀਆ ਉਪਰਾਲਾ ਜਿਹੜਾ ਦੇਸ਼ ਦੀ ਹਾਕੀ ਦੇ ਵਿੱਚ ਬੜਾ ਵੱਡਾ ਯੋਗਦਾਨ ਔਰ ਬਹੁਤ ਵੱਡਾ ਕੰਟ੍ਰਿਬਿਊਸ਼ਨ ਜਿਹੜਾ ਕੀਤਾ ਬਹੁਤ-ਬਹੁਤ ਮੁਬਾਰਕਾਂ ਔਰ ਬਹੁਤ-ਬਹੁਤ ਮੁਬਾਰਕਾਂ Thank you. ਪਿੰਡਾਪੁਰ ਦੇ ਯਾਰ ਕੋਈ ਰੋਲਾ ਨਹੀਂ ਹੈ ਮੈਂ ਆਪਣੇ ਘਰ ਨਹੀਂ ਗਿਆ ਮੈਂ ਅਪ੍ਰੋਫੀਸ਼ਨ ਤਾਂ ਆਇਆ ਹਾਂ ਉਹ ਬੰਦ ਕਰਕੇ ਕੀ ਚੱਲਦਾ ਅੱਜ ਇੰਡੀਅਨ ਹਾਕੀ ਨੂੰ ਰਜਿਸਟਰਡ ਹੋਏ ਪੂਰਾ 100 ਸਾਲ ਹੋ ਗਿਆ ਔਰ ਹਾਕੀ ਪੰਜਾਬ ਤੇ ਰਾਉਂਡ ਗਲਾਸ ਜਿਹੜੀ ਆ ਉਹ ਇਕੱਠੇ ਹੋ ਕੇ ਅੱਜ ਸੈਲੀਬ੍ਰੇਸ਼ਨ ਕਰ ਰਹੀ ਆ ਮਠਾਪੁਰ ਹਾਕੀ ਸਟੇਡੀਅਮ ਦੇ ਵਿੱਚ ਜਿੱਥੋਂ ਕਿ ਬਹੁਤ ਬੱਚਿਆਂ ਦੀ ਕੰਟਰੀਬਿਊਸ਼ਨ ਜਿਹੜੀ ਆ ਪੰਜਾਬ ਨੇ ਲਗਭਗ ਹਿੰਦੁਸਤਾਨ ਨੂੰ 70 ਤੋਂ 80% ਜਿਹੜੀ ਕੰਟਰੀਬਿਊਸ਼ਨ ਹੈ ਉਹ ਪੰਜਾਬ ਦੀ ਹੈਗੀ ਔਰ ਮੈਂ ਜਿੱਥੇ ਇੰਡੀਅਨ ਹਾਕੀ ਨੂੰ ਮੁਬਾਰਕਬਾਦ ਦਿੰਦਾ ਉਥੇ ਹਾਕੀ ਪੰਜਾਬ ਤੇ ਰੌਂਡ ਗਲਾਸ ਨੂੰ ਕਿਉਂਕਿ ਇਹਨਾਂ ਨੇ ਇਹਨੂੰ ਟੇਕ ਅਪ ਕਰਕੇ ਤੇ ਇੱਕ ਬਹੁਤ ਵਧੀਆ ਉਪਰਾਲਾ ਜਿਹੜਾ ਦੇਸ਼ ਦੀ ਹਾਕੀ ਦੇ ਵਿੱਚ ਬੜਾ ਵੱਡਾ ਯੋਗਦਾਨ ਔਰ ਬਹੁਤ ਵੱਡਾ ਕੰਟਰੀਬਿਊਸ਼ਨ ਜਿਹੜਾ ਕੀਤਾ ਬਹੁਤ ਬਹੁਤ ਮੁਬਾਰਕਾਂ ਔਰ ਬਹੁਤ ਬਹੁਤ ਮੁਬਾਰਕ